ਰਹੂਗੀ ਪਿੰਡ। ਏਸੀ ਵਾਲੀ ਇੱਕ ਆਪਾਂ ਬੁੱਕ ਕਰਾਉਣੀ ਆ, ਲੈ ਕੇ ਆਉਣੀ ਆ। ਏਸੀ ਵਾਲੀ ਦਾ ਵੀ ਨਜ਼ਾਰਾ ਲੈ ਕੇ ਵੇਖਾਂਗੇ। ਇਹ ਐਦਾਂ ਫੜ ਫੜ, ਤਿੰਨੇ ਫੜ। ਆਹ ਨੀ ਸਾਡੀ ਬ੍ਰੇਕ ਕਦੇ ਦੇ ਬੈਰਿੰਗ ਆ ਪਿਆ ਜੀ। ਹੁਣ ਟਾਇਰ ਅਸੀਂ ਚੰਗੀਆਂ ਭਲੀਆਂ।
ਵੀਰ, ਅੱਜ 23 ਮਾਡਲ ਮਸ਼ੀਨ ਨੂੰ ਪਾਉਣ ਲੱਗੇ ਗੇੜਾ।
ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਦੀ, ਸਾਡੇ ਨਵੇਂ ਵਲੌਗ 'ਚ ਜੀ। ਬਈ ਇਹਦਾ ਆਪਾਂ ਫੀਡਰ ਪਾਤਾ ਕੱਲ੍ਹ, ਉਹਦਾ ਲੱਗੇ ਪਾਉਣ 23 ਮਾਡਲ ਦਾ। ਤੇ ਤੁਹਾਨੂੰ ਜਿਵੇਂ ਪਤਾ ਹੀ ਆ, ਬਾਸਕਟਾਂ ਆਪਾਂ ਬਣਾਈਆਂ ਨਵੀਆਂ, ਇਹਨਾਂ ਦੀਆਂ ਬਾਸਕਟਾਂ ਦਾ ਬੜਾ ਫਾਲਟ ਆਇਆ ਸੀ। ਤੇ ਆਹ ਮੁੰਡੇ ਆਪਣੇ ਸੀਟਾਂ ਦੀ ਕਰਨ ਦੇ ਸੈਟਿੰਗ ਮਾੜੀ ਜਿਹੀ ਵਾਸਤੇ। ਕੱਢਦੇ ਆਪਾਂ ਬਾਹਰ ਤੇ ਪਾਉਣੇ ਬਾਸਕਟ। ਤੇ ਆਪਾਂ ਬਾਈ ਜੀ ਤਿਆਰੀ ਚਲੋ ਮੂੰਗੀ ਦੀ ਤਾਂ ਨਹੀਂ, ਸੋਇਆਬੀਨ ਤੇ ਮੱਕੀ ਦਾ ਸੀਜ਼ਨ ਵੇਖਾਂਗੇ। ਤੇ ਬਾਕੀ ਜੇ ਸੂਤ ਆ ਗਿਆ ਤੇ ਛੱਤੀਸਗੜ੍ਹ ਲਾਵਾਂਗੇ। ਆਹ 24 ਮਾਡਲ ਆਪਾਂ ਲਿਜਾਣੀ ਬਾਹਰ। ਆਹ ਰਹੂਗੀ ਪਿੰਡ। ਏਸੀ ਵਾਲੀ ਇੱਕ ਆਪਾਂ ਬੁੱਕ ਕਰਾਉਣੀ ਆ, ਲੈ ਕੇ ਆਉਣੀ ਆ। ਏਸੀ ਵਾਲੀ ਦਾ ਵੀ ਨਜ਼ਾਰਾ ਲੈ ਕੇ ਵੇਖਾਂਗੇ ਐਤਕੀਂ ਕਿਵੇਂ। ਵਿਸ਼ਾਲ ਹੀ ਲਿਆਵਾਂਗੇ 435। ਤੇ ਪਾ ਲਈਏ ਫੀਡਰ ਤੇ ਮਿਲਦੇ ਤੁਹਾਨੂੰ ਨਾਲ ਨਾਲ।
ਵੀਰ, ਅੱਜ 23 ਮਾਡਲ ਮਸ਼ੀਨ ਨੂੰ ਪਾਉਣ ਲੱਗੇ ਗੇੜਾ। ਬਾਸਕਟਾਂ ਕਰਾਈਆਂ ਸੈੱਟ।
ਹਾਂ, ਪਾਤਾ ਗੇੜਾ।
ਓਏ ਬਾਈ ਜੀ, ਪਾਇਆ ਹੋਇਆ 23 ਮਾਡਲ ਨੂੰ ਗੇੜਾ, ਬਹੁਤ ਵਧੀਆ ਓਕੇ ਰਿਪੋਰਟ ਆ। 1500 ਚੱਕਰ ਤੇ ਅਸੀਂ ਚਲਾਉਣੀ ਹੁੰਦੀ ਆ। ਮਾਰਦੀ ਆ ਛਿੱਕਾਂ। ਉਹਨੂੰ ਕੱਲ੍ਹ ਪਾਵਾਂ ਗੇੜਾ ਆਪਾਂ, ਓਕੇ ਰਿਪੋਰਟ ਖੜੀ ਪੂਰੀ। ਲੱਗਦੀ ਕਮੀ ਪੇਸ਼ੀ। ਲੱਗੇ ਬਾਈ ਜੀ ਫੀਡਰ ਪਾਉਣ। ਆਹ ਰਾਣੀ ਹੋ ਕੇ ਤਿਆਰ ਖੜੀ ਹੈ। ਇਹਦੀ ਆ ਗਈ ਵਾਰੀ। ਬੰਦਾ ਸਾਡਾ ਪੜੇ ਵੱਢਣ ਡਿਆ, ਪੜੇ। ਪੜਾ ਲਾਇਆ ਐਤਕੀਂ ਨਵਾਂ। ਹਾਂ ਜੈਲੂ, ਆ ਗਰੀਸ ਲਾ ਲਿਆ ਮਾੜੀ ਜਿਹੀ। ਇੰਨੀ ਗਰੀਸ ਲਾ ਕੇ ਮਾਮਾ ਕਿੱਥੇ ਜਾਣਾ ਈ? ਹੈਂ?
ਬੰਦੇ ਵੀ ਸਾਡੇ ਗੁਰੂਆ ਬਹੁਤੇ ਭਗਤ ਆ। ਨਿਕਲਦੀਆਂ ਕਸਰਾਂ। ਬਸ ਤੇਰੇ ਵਰਗਾ ਬੰਦਾ ਚਾਹੀਦਾ ਸੀ ਨਾਲ ਇੱਕ, ਜਿਹੜਾ ਇੰਨੀ ਸਫਾਈ ਕਰੇ। ਰੰਗ ਵੀ ਲਾਹ ਦੇ ਦੂਜੇ ਬੰਨੇ। ਓਏ, ਸੌਂ ਗਿਆ? ਤੇਰੇ ਵਰਗਾ ਵੀ ਭਰਾਵਾ ਚਾਹੀਦਾ ਈ। ਲੱਗਾ ਨਾ ਦਰਮੀ ਜੀ। ਲਓ ਬਾਈ ਜੀ, ਇਹ ਹੋ ਗਈਆਂ ਦੋਵੇਂ ਰੈਡੀ। ਆ ਵੀ ਓਕੇ, ਫੀਡਰ ਪੈ ਗਿਆ ਤੇ ਆ 23 ਮਾਡਲ ਵੀ ਓਕੇ। ਆ ਖੜਨੀ ਆਪਾਂ ਬਾਹਰ ਹੀ, ਜੋ ਮਰਜ਼ੀ ਹੋ ਜੇ, 24 ਮਾਡਲ। ਤੇ ਇਹ ਪਿੰਡ ਰਹੂਗੀ। ਇੱਕ ਆਪਾਂ ਮੱਕੀ ਵਾਲਾ ਕਟਰ ਤੇ ਏਸੀ ਵਾਲੀ ਲਿਆਉਣੀ ਆ ਹੁਣ। ਉਹ ਆਪਾਂ ਮੱਕੀ ਵਾਲਾ ਲਾਵਾਂਗੇ ਸੀਜ਼ਨ ਐਤਕੀਂ ਬਾਹਰ ਹੀ। ਤੇ ਇਹਨੂੰ ਐਤਕੀਂ ਮੱਕੀ ਵਾਲਾ ਸੀਜ਼ਨ ਤੇ ਛੱਤੀਸਗੜ੍ਹ ਵਿਖਾਉਣਾ 24 ਮਾਡਲ ਨੂੰ। ਦੋ ਰਹਿਣਗੇ ਇੱਥੇ ਪਿੰਡ ਹੀ। ਸੈੱਟ ਆ ਕੰਮ ਨੇੜੇ ਨੇੜੇ ਆਪਣਾ। ਤੇ ਆਹ ਮੁੰਡੇ ਹੁਣ ਆਪਣੇ ਜਾਲੀ ਲੱਗੇ ਪਏ ਕੱਸਣ ਇਹਦੀ। ਇਹ ਰਹਿੰਦੀ ਆ। ਤੇਲ ਤੂਲ ਜਮਾਂ ਓਕੇ ਆ ਗਏ। ਇੱਧਰੋਂ ਆ ਅਸੀਂ ਤੂੜੀ ਵਾਲੀ ਪਾਤੀ ਇਹਦੇ ਮਗਰ। ਹੈਂ ਵੀ ਮੈਂ ਇੱਧਰੋਂ ਤੂੜੀ ਵਾਲੀ ਪਾਤੀ ਮਗਰ। ਤੂੜੀ ਨਾਲ ਹੀ ਬਣਾ ਦੇਣੀ ਆ ਇਹਦੀ ਮੈਂ, ਬਾਸਮਤੀ ਦੇ ਚੌਲਾਂ ਦੀ। ਇਹਦੇ ਨਟ ਕਿੱਥੇ ਦੋ? ਗਰੀਸ ਮਾਰ ਦੇ ਨਾ ਇਹਦੇ ਨਟ। ਤੇਰੇ ਤੋਂ ਲੈਣੇ ਈ। ਆ ਇਹਦੀ ਇੱਧਰਲੀ ਡਿਕਸ਼ਨ ਜੀ। ਇਹ ਸਾਨੂੰ ਬੜਾ ਪਰੇਸ਼ਾਨ ਕਰਦੀ ਆ। ਪਿਨੀਅਨ ਦਾ ਬੈਰਿੰਗ ਇਹਦੇ ਅੰਦਰਲਾ ਤੇ ਬਾਹਰਲਾ ਦੋਵੇਂ ਬਹੁਤ ਖਰਾਬ ਹੁੰਦਾ ਕੰਮ। ਹੋ ਪੀ ਲੈਨੇ।
ਚਲੋ ਬਾਕੀ ਮਿਲਦੇ ਆਂ ਅਗਲੀ ਵੀਡੀਓ 'ਚ। ਲਿਆਓ ਵੀ, ਫੌਜੀ ਸਿੰਘ ਹੋਣੀ ਜਾਣਗੇ ਹੁਣ ਤਾਂ। ਫੈਨ ਬੈਲਟ ਲੈ ਕੇ ਆਓ। ਯਾਰ, ਆਹ ਟਰੇਆਂ ਟਰੂਆਂ ਰਹਿੰਦੀਆਂ ਜੇ ਲਾਉਣ ਵਾਲੀਆਂ। ਯਾਰ, ਇਹਦੀ ਉਹ ਟਰੇ ਥੱਲੜੀ ਸੈੱਟ ਕਰ ਲਈ ਇੰਜਣ ਵਾਲੀ? ਕਰ ਨਹੀਂ ਲੈਂਦੇ। ਕਰ ਸੋਹਣਿਆ ਜੀ। ਇਹ ਬਾਈ ਜੀ ਲੱਗੇ ਆ ਲਾਉਣ, ਉਹਦਾ ਆਪਾਂ ਕਰਕੇ ਸਾਫ਼ ਸੂਫ ਪਹਿਲਾਂ ਲਾਤਾ। ਬਾਕੀ ਰਾਣੀਆਂ ਚੱਲਣਗੀਆਂ ਤੇ ਦੱਸਣਗੀਆਂ ਵੀ ਕੀ ਤੇ ਕੀ ਪਿਆ ਏ। ਲਿਆਓ, ਲਿਆਓ, ਸੁਣਾ, ਸਮਾਨੇ ਤੇ ਵਾਧੂ ਆਪਣੇ ਕੋਲੇ, ਪੌੜੇ ਪੂੜੀਆਂ। ਇਹ ਲਾ ਕੇ ਤੇ ਕੰਪਾਊਂਡ ਮਾਰਨੀ ਤੂੰ ਜੈਲੀ। ਬਣ ਜਾਣਾ ਆਪਰੇਟਰ ਹੀ ਤੂੰ। ਹੋਰ ਗਾਂਹ ਕਰ ਲਾ, ਹੋਰ ਕਰ ਲਾ ਮਾੜਾ ਜਿਹਾ।
ਉਹ ਛੱਡ ਕਿਉਂ ਦਿੱਤੀ ਉਹ?
ਦੂਜਾ ਬੰਨਾ ਘੁਮਾਈ ਆ।
ਕਿਹੜਾ ਦੂਜਾ, ਕਿੱਧਰ ਨੂੰ ਘੁਮਾਉਣਾ? ਇੱਕੋ ਜਿਹਾ ਈ ਏ। ਚੁੱਕ, ਚੁੱਕ, ਚੁੱਕ।
ਚੁੱਕ ਦੇ ਤਾਂ।
ਚੁੱਕ ਦੇ ਤਾਂ। ਇੱਧਰ ਨੂੰ ਕਰ ਮਾੜੀ ਜਿਹੀ, ਪਰੇ ਨੂੰ ਖਿੱਚ।
ਫਿੱਟੇ ਮੂੰਹ ਤੇਰੇ।
ਚੁੱਕ ਲੈ ਯਾਰ।
ਉਹ ਫੱਟਾ ਰੱਖ ਲਾ ਉੱਪਰ।
ਭਾਈ ਬਾਹਲੀ ਕਰਾਉਣਾ ਤੈਨੂੰ।
ਜਿਹੜੇ ਹਿਸਾਬ ਨਾਲ ਲੰਮੇ ਪਾ ਦੀ ਮੰਗਦੇ, ਆਹ ਬੰਨਾ ਕਰਨਾ।
ਆਹੋ, ਤੈਨੂੰ ਨਹੀਂ ਨਾ ਵਿਚਾਰੇ ਨੂੰ, ਭੋਲੇ ਨੂੰ ਪਤਾ ਲੱਗਦਾ। ਸਾਨੂੰ ਨਾ ਚੀਜ਼ਾਂ ਵਾਰ-ਵਾਰ ਖੋਲ੍ਹ-ਖੋਲ੍ਹ ਬੰਨ੍ਹਣ ਦੀ ਮਹਾਰਾਜ ਨੇ ਬਖਸ਼ਿਸ਼ ਕੀਤੀ ਸਾਡੇ ਤੇ।
ਕੀਤੀ ਏ ਤੇ ਅਸੀਂ
ਆਹ ਜਿਹੜੀ ਸਾਡੀ ਬ੍ਰੇਕ ਕਦੇ ਦੇ ਬੈਰਿੰਗ ਆ ਪਿਆ ਜੀ ਹੁਣ ਟਾਇਰ ਅਸੀਂ ਚੰਗੀਆਂ ਭਲੀਆਂ ਰੈਡੀ ਕਰਕੇ ਰੱਖੇ।
ਖੋਲ੍ਹਿਆ ਟਾਇਰ।
ਅਸਲ 'ਚ ਪਤਾ ਗੱਲ ਕੀ?
ਸਾਨੂੰ ਨਹੀਂ ਜੋ ਪਤਾ।
ਸਾਨੂੰ ਨਹੀਂ ਇਹ ਪਤਾ ਵੀ ਕੀ ਗੱਲ ਆ।
ਸਾਡੇ ਕੋਈ ਸਮਝ ਸੁਰ ਚ ਨਹੀਂ ਆਉਂਦੀ ਜੋ ਗੱਲ।
ਅਸੀਂ ਤੇ ਵਾ ਇਦਾਂ ਹੀ ਰੱਬ ਦਾ ਨਾਂ ਲੈ ਕੇ ਕੰਮ ਧੱਕੀ ਤੁਰੇ ਆਉਣੇ। ਜਾਂ ਸਾਨੂੰ ਟਾਇਰ ਵਾਲੇ ਚੰਗੇ ਲੱਗਦੇ ਆ, MRF ਦੇ। ਚੱਲੀ ਜਾਂਦਾ ਕੰਮ ਵਧੀਆ।
ਨਵੀਆਂ ਮਸ਼ੀਨਾਂ ਜੋ, ਸਾਨੂੰ ਕੋਈ ਪਤਾ ਨਹੀਂ ਜੋ। ਹਾਂ। ਇੱਥੇ ਉਸਤਾਦਾਂ ਵਾਲੇ ਵੀ ਫਿਰਦੇ ਜੋ।
ਹਾਂ।
ਲੱਭਿਆ ਹੀ ਨਹੀਂ।
ਕੋਈ ਨਹੀਂ ਨਾ।
ਉਹ ਚੌੜਾ ਹੋ ਗਿਆ ਈ।
ਆਹ ਠੀਕ ਏ।
ਓ ਯਾਰ ਠੀਕ ਨਹੀਂ ਐ, ਇਹਨੂੰ ਪਤਾ ਹੀ ਨਹੀਂ ਬਿੱਜੂ ਨੂੰ ਕੁਛ ਤੇ। ਜੇ ਹੁਣ ਤੂੰ ਉਹ ਗੰਦ ਸਾਫ਼ ਕਰਨਾ ਈ ਸਾਰਾ ਬੰਨੇ ਬੰਨੇ ਤੋਂ ਐਂਗਲ।
ਮੈਨੂੰ ਮਸ਼ੀਨ ਲਿਆ ਦੇ।
ਹੈਂ?
ਮਸ਼ੀਨ ਲਿਆ ਦੇ।
ਕਿਹੜੀ ਮਸ਼ੀਨ?
ਆਹ ਥੱਲੇ ਸਿਰ ਕਰ ਰਹਿੰਦੇ ਫਿਰ।
ਨਹੀਂ ਕਰਨਾ ਇਹਦੇ ਥੱਲੇ ਸਿਰ ਨਹੀਂ। ਨਾ। ਦਾ ਕਿਹੜੀ ਮਸ਼ੀਨ ਲਿਆ ਕੇ ਦੇਵਾਂ?
ਹਵਾ ਮਾਰਨ ਵਾਲੀ।
ਹਵਾ ਮਾਰਨ ਵਾਲੀ ਮਹੂ ਪਈ, ਲੈ ਆਏਂਗਾ?
ਜਾ ਲੈ ਆਊਂਗਾ ਮੈਂ।
ਤੂੰ ਤੇ ਬੜਾ ਕਾਹਲਾ ਵਾ।
ਯਾਰ ਮੈਨੂੰ ਯਾਰ।
ਜੇ ਬਲਿੰਦਰਾ ਅੱਜ ਨਾ ਇਹ ਚੱਲੀ, ਕੰਮ ਨਾ ਲੋਟ ਆਇਆ। ਆਪਾਂ ਨਹੀਂ ਆ।
ਮੁੜ ਕੇ ਪ੍ਰੀਤ ਹੀ ਲਿਆ ਕੇ ਡੱਕਣੀ।
ਓਏ, ਤੇਰਾ ਬੇੜਾ ਬਹਿ ਜੇ ਤੇਰਾ ਇਹੋ ਜਿਹੇ ਦਾ। ਪ੍ਰੀਤ ਨਹੀਂ ਲਿਆਉਣੀ, ਇਹ ਤੈਨੂੰ ਮੈਂ ਦੱਸ ਦਿੰਦਾ, ਪ੍ਰੀਤ ਨਾ ਆਊਗਾ ਤੇ।
ਕਿਹੜੀ ਲਿਆਉਣੀ, ਕੀ ਲਿਆਉਣਾ ਯਾਰ?
ਪ੍ਰੀਤ ਡੀਲੈਕਸ ਤਾਂ ਆ ਸਕਦੀ, ਕੱਲੀ ਪ੍ਰੀਤ ਨਾ ਆਊਗੀ। ਜਾਂ ਪ੍ਰੀਤ 987 ਆ ਜੂ। ਨਹੀਂ, ਪਰ ਸ਼ਵਾਲ ਸ਼ਵਾਲ ਹੀ ਆ ਬਾਬੂ। ਬ੍ਰੇਕਾਂ ਹੀ ਨਹੀਂ ਲੱਗਦੀਆਂ ਤੇ। ਤਰਨਾ ਤੁੱਤਰਨਾ ਦੀ ਭਾਊ। ਚੱਲਿਆ ਕੰਮ, ਤਵਾ ਗਿੜਦਾ ਪੂਰਾ, ਤਵਾ ਮਾਰਦਾ ਲਾ ਲਾ ਕੇ।
ਥੈਲੀ ਘੁਮਾ ਇਹਨੂੰ। ਤੇ ਜਾ ਉੱਥੋਂ ਰੇਕ ਮਾਰ ਲਿਆ, ਕਿ ਚਾਹ ਪੀਂਦੇ ਆ?
ਚਾਹ ਪੀ ਗਈ ਯਾਰ, ਠਰ ਗਈ ਅੱਗੇ ਚਾਹ।
ਉਹ ਪੈਡਾਂ ਨੂੰ ਵੀ ਮਾਰ ਲੈਣਾ ਸੀ ਰੇਕ ਮਾਰ।
ਕਿਹਨਾਂ ਨੂੰ?
ਜਿਹੜੀਆਂ ਉਹ ਪਾਏ ਵਿੱਚ ਆਪਾਂ ਪੈਡ ਜੇ ਇਹਦੇ ਡਿਸਕ ਵਾਲੇ।
ਉਹਨਾਂ ਨੂੰ ਤਾਂ ਨਹੀਂ ਰੇਕ ਮਾਰ ਵੱਜਦਾ।
ਤੈਨੂੰ ਲੱਗਦਾ ਨਹੀਂ ਸਾਫ਼ ਹੋਣ ਵਾਲੇ?
ਨਹੀਂ। ਉਹ ਜਦੋਂ ਸਾਫ਼ ਹੋਈ ਬਸ। ਉਹ ਹੀ ਜਾਣੀ।
ਇਹਦਾ ਹੋ ਗਿਆ ਚੱਲ ਓਕੇ ਰਿਪੋਰਟ ਕੰਮ। ਇਹ ਵੇਖ ਲੈ, ਟੈਂਕ ਪੂਰੇ ਨਜ਼ਾਰੇ ਵਾਲਾ ਬਣਾਇਆ ਈ ਇਹਨਾਂ ਨੇ, ਪੈਰ ਪੂਰ ਲਾ ਕੇ।
ਇਹ ਵਿੱਚੋਂ ਟੈਂਕ ਵਾਲੇ ਰਹਿ ਗਏ ਉਸਤਾਦ, ਜਾਂ ਕ੍ਰਾਸ ਆਪਾਂ ਨੂੰ ਮਾਰ, ਕ੍ਰਾਸ ਹੀ ਮਾਰਨਾ ਪੈਣਾ ਜੀ। ਸੌ ਪੇ ਨਿੱਭਾਂ
ਨਿੱਭਾਂ ਨਹੀਂ ਦਿੱਤੀਆਂ, ਇਹ ਪੁੱਤ ਦੂਸਰਾ ਸਿਸਟਮ ਆ। ਇਹਨਾਂ ਨੂੰ ਕਹਿੰਦੇ ਆ, ਕੀ ਕਹਿੰਦੇ ਆ? ਦੱਸੋ ਕੇਰਾਂ।
12 ਨੰਬਰ ਦੀ ਲਿਆਈ।
ਚੱਲ ਦੱਸ ਕੀ ਕਹਿੰਦੇ ਉਹਨਾਂ ਨੂੰ? ਹੈਂ? ਕੀ ਕਹਿੰਦੇ ਉਹਨਾਂ ਨੂੰ? ਬੁੱਛ ਕਹਿੰਦੇ, ਬੁੱਛ ਇਹਨਾਂ ਨੂੰ। ਬਾਹਲਾ ਗੁਰੂਆ ਭਲਾ ਬੰਦਾ ਰੱਖਿਆ ਤੂੰ। ਹੈਂ?
ਕੀ ਕਰਾਂ ਯਾਰ?
ਐਡਾ ਭਲਾ ਬੰਦਾ ਰੱਖਿਆ ਯਾਰ।
ਬੜਾ ਖੱਜਲ ਹੋਇਆ ਪਿਆ ਮੈਂ ਇਹਦੇ ਤੋਂ। ਜ਼ਿਆਦਾ ਹੀ ਹੋਇਆ ਪਿਆ।
ਜੈਲੀ, इसको आज वो करके दिखा जो तू कभी नहीं किया।
ਉਹ ਕਰ।
ਲੈ, ਮਰਿਆ ਪਿਆ ਕੰਜਰ ਦਾ ਹੂੰ। ਹੁਣੇ ਕਹਿ ਸਮੋਸੇ ਲਿਆਉਣੇ ਤੇ ਕੰਨ ਬੜੀ ਛੇਤੀ ਇਹਨੇ ਖੜੇ ਕਰਨੇ।
ਖੋਤਾ ਕਰਦਾ।
ਹਨਾ, ਆਵੇ, ਆਵੇ। ਆਂਹਦਾ ਜੇ ਖੋਤਾ ਕੰਨ ਖੜੇ ਕਰਦਾ, ਉਵੇਂ ਕਰੂੰਗਾ। ਹਾਂ, ਸਾਨੂੰ ਨਹੀਂ ਪਤਾ।
ਉਹ ਕਰਦੇ।
ਆਹ, ਕਰੀ ਜਾਵੇ।
ਆਪਣੀ ਤਕਨੀਕ।
ਇਹ ਆਪਣੀ ਤੂੰ, ਅੱਛਾ, ਘਰੇ ਬਣਾਈ ਤੁਸੀਂ ਇਹ?
ਹਾਂਜੀ ਭਾਈ।
ਵਾਹ ਜੀ ਵਾਹ।
ਐਵੇਂ ਤੇਲ ਪਾਈ ਜਾਈਦਾ, ਮਸ਼ੀਨ ਹੀ ਕਾਲੀ ਕਰ ਲਈਦੀ।
ਆਹ ਪਈ ਐਕਸਲ ਹੋਣੀ, ਪਰੇ ਕਰ ਬਾਂਹ। ਇਹ ਚੰਗੇ ਟਿਕਾਣੇ ਤੇ ਲਾਏ।
ਵੀਰ, ਜਿਵੇਂ ਕੱਢਿਆ ਮੈਂ ਉਵੇਂ ਐਂ ਭਰਾ ਦੇਣਾ ਇੱਧਰ ਨੂੰ।
ਰੇਗਮਾਰ ਨਹੀਂ ਲਿਆਇਆ।
ਯਾਰ, ਇਹਦਾ ਦਿਮਾਗ ਹਿੱਲਿਆ ਇਹਦਾ ਤੇ।
ਆ ਯਾਰ, ਰੇਗਮਾਰ।
ਰੋਟੀ ਨੂੰ ਰੋਟੀ ਕਹਿੰਦਾ ਵਾ, ਸਬਜ਼ੀ ਨੂੰ ਸਬਜ਼ੀ ਕਹਿੰਦਾ। ਦਿਮਾਗ ਇਹਦਾ ਸਹੀ। ਗੇੜਾ ਪਾ ਬੇਲੀਆ। ਹੱਬ ਗੇੜ।
ਪਰਾਂ ਕਰ ਲਾ ਮੇਰੇ ਸਿਰ ਦੇ।
ਲਿਆ ਚੱਲ, ਤੈਨੂੰ ਮੈਂ ਬਚਾਉਣਾ ਯਾਰ।
ਕੋਈ ਚੀਜ਼ ਨਾ ਪਾ ਲਾਂ ਯਾਰ।
ਫੇਰ ਪਾ ਲਾ, ਕੱਪੜਾ ਲੈ।
ਕੱਪੜਾ ਫੜ ਲਾ ਹੱਥਾਂ ਦੇ।
ਆ ਲੈ ਫੜ ਭਰਾਵਾ, ਉਹ ਉੱਥੇ 3 ਘੰਟੇ ਫੇਰ ਲਾ।
ਇੰਜ ਮਾਰੋ ਨਜ਼ਰ।
ਹੈਗਾ ਤੇ ਕੁੱਤਾ ਭਾਂਡੀ ਆ ਤੂੰ, ਮੰਨ ਜਾਂ ਨਾ ਮੰਨ। ਗੱਲਾਂ ਜਿੰਨੀਆਂ ਮਰਜ਼ੀ ਕਰਾ ਲਓ, ਕੋਈ ਨਟ ਨਹੀਂ ਜਿਹੜਾ ਸਾਨੂੰ ਲੱਭਿਆ ਹੀ ਨਹੀਂ ਮੌਕੇ ਤੇ।
ਨਹੀਂ ਯਾਰ, ਏਦਾਂ ਨਹੀਂ ਚਾਹੀਦਾ ਯਾਰ।
ਏਦਾਂ ਹੀ ਚਾਹੀਦਾ ਵਾ, ਨਟ ਨਾ ਕੋਈ ਲੱਭੇ।
ਪਹਿਲੀ ਵਾਰੀ ਹੋਇਆ ਯਾਰ, ਉੱਥੇ ਤੇਰੇ ਨਾਲ ਕਦੀ ਹੋਇਆ ਦੱਸ ਦੇ, ਜੇ ਕਿਤੇ ਨਟ ਚੇਤਾ ਭੁੱਲਿਆ ਹੋਵੇ ਜਰਾ।
ਵਾਧੂ ਵਾਰੀ ਹੋਇਆ।
ਉੱਥੇ ਵੀ ਇਹੋ ਕੋਈ ਤੇ।
ਸਮਾਨ ਦਾ ਦੱਸ, ਆਪਾਂ ਉੱਥੇ ਮੈਂ ਉਵੇਂ ਗੁਰਾ ਲਾ ਦੇਣਾ ਨਟ ਜਿੱਥੇ ਜਿੱਥੋਂ ਕੱਢੇ।
ਇੱਥੇ ਕੀ ਹੋ ਗਿਆ?
ਇੱਥੇ ਹੁਣ ਯਾਰ ਕੀ ਕਰੀਏ, ਇਹ ਧੋਆ ਧਵਾਈ ਬੜੀ ਧੋਆ ਧਵਾਈ ਬੜੀ।
ਗੋਲੀ ਨਹੀਂ ਨਾ ਮਿਲਦੀ।
ਇਹ ਗਰੀਸ ਬੜੀ ਲੱਗੀ ਪਈ ਆ ਗੁਰੂਓ।
ਗੋਲੀ ਨਹੀਂ ਮਿਲਦੀ ਇੱਥੇ।
ਮੇਰੀ ਗੱਲ ਸੁਣ।
ਹਾਂ।
ਆਪਾਂ ਨੂੰ, ਮੈਨੂੰ ਲੈ ਦੀਂ ਘੱਟੋ ਘੱਟ।
ਕੀ ਲੈ ਦੀਂ ਤੈਨੂੰ ਓਏ? ਹੈਂ?
ਨਾ ਦੀ।
ਚੱਲ ਚੱਲ।
ਯਾਰ, ਰੱਬ ਦਾ ਨਾਂ ਲੈ ਜਾ ਕੇ ਕਿਤੇ। ਲੈ ਦੀਂ ਤੈਨੂੰ ਵੱਡੇ ਨੂੰ, ਪਾੜੇ ਨੂੰ।
ਖੁਸ਼ਦੀਪ।
ਹਉ।
ਤਾਂ ਚੱਲ ਤੂੰ।
ਊਪਰ ਜਾ ਕੇ ਕਿਆ ਕਰੇਗਾ? ਆਹ ਵੇਖੋ ਬਾਈ ਜੀ, ਏਦਾਂ ਏਦਾਂ ਰੰਗ ਇਹਦਾ। ਲੈ, ਆਈ ਭੱਠੀ ਪੇਂਟ। ਚੰਗਾ ਇਹਨਾਂ ਆਪਾਂ ਨੂੰ ਬਣਾਇਆ ਈ।
ਚੱਲ ਚੱਲ। ਘੁਮਾਈ ਚੱਲ।
ਇੱਧਰ ਤਾਂ ਗਰੀਸ ਲੱਗੀ ਵੀ ਆ ਤੇਰੀ। ਆ ਵੇ। ਹੈਂ? ਇਹ ਏਦਾਂ ਫੜ, ਫੜ, ਤਿੰਨੇ ਫੜ। ਇਹਨੂੰ ਫੜਾ ਦੇ ਇੱਕ ਇੱਕ, ਉਹਨੂੰ ਫੜਾ ਗਿਆ ਉਰਲੇ ਨੂੰ। ਕਿੱਦਾਂ ਚੱਲਦਾ ਸੀ? ਆ ਫੜ। ਹਾਂ, ਹਾਂ, ਹੋਰ ਦੇ। ਉਹ ਤਿੰਨੇ ਫੜਾ ਦੇ ਉਹਨੂੰ, ਆਪਾਂ ਹੋਰ ਲੈਨੇ।
ਪਾਪੜ, ਪਾਪੜ।
ਆ ਫੜਾ ਉਰੇ। ਬਿੱਜੂ ਆ ਗਿਆ। ਤਰਾਰੇ, ਤਰਾਰੇ ਪਾਪੜ। ਲੈ ਵੀ ਤੂੰ ਹੁਣ ਵੀਡੀਓ 'ਚ ਆ ਗਿਆ ਈ। ਤਿੰਨ ਤਿੰਨ ਨਹੀਂ, ਇੱਕ ਕਰ, ਤਿੰਨ ਤਿੰਨ ਕਰਕੇ ਦੇ।
ਮਾਈਨਸ ਕੀਤਾ। ਇੱਟਾਂ ਤਾਂ ਨਹੀਂ ਲੱਗੀਆਂ? ਬੈਕ ਕਰਾਂਗੇ ਗਾਂਹ।
ਬੈਕ ਨਾ ਕਰੀਂ ਜਾਂਦੀ, ਉਹ ਕਰਦੇ ਦੂਜੀ ਵਾਲੀ।
ਇੱਟਾਂ ਆਉਣੀਆਂ ਲੱਗੀਆਂ ਲੋਕ। ਇੱਟਾਂ ਕੱਢ ਲੈਣ ਦੇ।
ਹਾਂ। ਬਣ ਗਈ ਕਿ ਨਹੀਂ? ਇੱਥੇ ਹੋਣਾ। ਲਾਈ, ਲਾਈ ਨਹੀਂ। ਆ ਗੁਰੂ। ਡੇਲੀ ਕੀ ਵੇਹਣਾ ਹੁੰਦਾ?
ਮੈਂ ਇੱਧਰ ਵੇਖਣ ਡਿਆ ਏਂ। ਮੈਂ ਤੇਰੀ ਵੀਡੀਓ ਬਣਾਉਣ ਡਿਆ।
ਸੱਚੀ ਹੋਣਾ। ਕੱਢਦਾ ਟਾਇਰ।
ਆ ਰੇ।
ਪਾਉਣੀ ਪਈ ਮਗਰ।
ਮੰਨਦਾ ਬ੍ਰੇਕਾਂ ਨੂੰ। ਇਹ ਮੈਂ ਬਣਾਈਆਂ, ਮੂਹਰੇ ਹੋ ਗਏ ਆਪ ਮੈਂ।
ਆਪ ਆਫਟਰ ਆਲ ਆਪ।
ਉਹ ਆਫਟਰ ਆਲ ਤੇ ਉਹ ਗੁਰੂਆ ਪਿੱਛੋਂ ਉਹਦੇ ਤੇ ਚੜ੍ਹ ਕੇ ਆਈ ਆ। ਉਹਦੇ ਪੱਖੇ ਤੇ, ਪੱਖੇ ਦੀ ਗਵਾਲ ਗੰਜੀ ਤੇ। ਠੀਕ ਹੈ। ਸ਼ੀਲਡ ਵੀ ਨਹੀਂ ਲਾਈ ਬਿੱਜੂ ਨੇ। ਹੋਰ ਕੰਮ ਛੱਡ ਕੇ ਭੱਜ ਗਿਆ, ਪੁੱਛ ਲਾ ਬੱਗੇ।
ਆਹਾ। ਏ।
ਪਾ ਦੇ, ਪਾ ਦੇ ਕਮਰਾ।
ਕਮਰਾ ਪਾ ਦੇ ਇਹਨਾਂ ਨੂੰ ਤੇ, ਕੱਲਿਆਂ ਨੂੰ ਪਾ ਦੇ।
ਕਮਰਾ ਪਾਉਣਾ ਅਸੀਂ ਤੇ ਤੇਰਾ।
ਆ ਪਾ ਲਾ, ਪਾ ਲਾ, ਪਾ ਲਾ ਭਰਾਵਾ, ਪਾ ਲਾ।
ਪਾਉਣਾ ਇੱਥੇ, ਫਰਸ਼ ਪਾਉਣੀ ਇੱਥੇ।
ਫਰਸ਼ ਹੀ ਪੈਣੀ ਹੈ, ਮੈਨੂੰ ਵੀ ਪਤਾ। ਆਹੋ। ਮੁੜ ਕੇ ਏਸੀ ਵਾਲੀ ਚ ਉਹ ਹੋ ਜਾਂਦਾ ਨਾ, ਗਰਦਾ ਜਾਂਦਾ ਇੱਥੋਂ ਤੂੜੀ ਦਾ।
ਚੱਲ ਅਸੀਂ ਚੱਲੇ ਹੀ ਫਿਰ।
ਓ ਯਾਰ, ਇਹ ਵੇਖ ਲੈ, ਇਹਨਾਂ ਦੀਆਂ ਕਰਤੂਤਾਂ ਵੇਖ ਲੈ, ਇਹ ਕਦੀ ਸਹੀ ਗੱਲ ਨਹੀਂ ਹੈਗੀ।
ਚੱਲ।
ਸਾਹ ਚੜ੍ਹ ਜਾਂਦਾ। ਭਰਾਵਾ, ਕੰਮ ਕਰਾ, ਨਾਲ ਤੇਰੇ ਲੱਗਾ ਰਿਹਾ ਵਾ। ਬੰਦਾ ਨਹੀਂ ਹੈਗਾ ਤੇ ਅਸੀਂ ਕੀ ਕਰੀਏ ਫਿਰ? ਇਹ ਬੱਗੇ ਨੂੰ ਵੀ ਲੈ ਜਾ।
ਜਾ ਬੱਗਿਆ, ਤੂੰ ਵੀ ਚੱਲ ਜਾ।
ਫਿਰ ਰਹਿਣ ਦੋ ਮਸ਼ੀਨਾਂ ਤੋਂ, ਆਪਾਂ ਕੀ ਲੈਣਾ? ਆਪਾਂ ਗੋਭੀ ਪੁੱਟ ਪੁੱਟ ਕੇ ਆਪਾਂ ਪੈਸੇ ਬਣਾ ਲੈਣੇ, ਇਹਨਾਂ ਨੂੰ ਖੜੀਆਂ ਰਹਿਣ ਦੀ। ਆਓ ਅੱਜ। ਜਾ ਲੈ ਗਿਆ ਯਾਰ, ਤਾਇਆ ਕਹਿਣ ਡਿਆ।
ਹੁਣ ਤੇ ਹੋ ਗਿਆ ਕੋਇਲਾ। ਵਾਰ ਤੇ ਅੱਜ ਵੀ ਚੰਗਾ।
ਆ ਜੀ।